ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲੇ ਨੇ ਬਾਬਾ ਦੀਪ ਸਿੰਘ ਜੀ। ਤੇ ਜਿਵੇਂ ਲਾਡਲਾ ਕੋਈ ਬੱਚਾ ਹੁੰਦਾ ਨਾ, ਐਦਾਂ ਲਾਡਲੇ ਨੇ। ਮਹਾਰਾਜ ਨੇ ਆਪਣੇ ਸਿੱਖਾਂ ਨੂੰ ਵਡਿਆਈਆਂ ਦਿੱਤੀਆਂ ਨੇ ਕਿ ਜੇ ਤੇਰੇ ਦਰ ਤੇ ਵੀ ਕੋਈ ਅਰਦਾਸ ਕਰੇਗਾ ਨਾ, ਬੇਨਤੀ ਕਰੇਗਾ, ਉਹਦੀਆਂ ਵੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਦੀ। ਉਹ ਸੰਗਤਾਂ ਤੋਂ ਮੈਂ ਸੁਣ ਰਿਹਾ ਸੀ, ਕੋਈ ਕਹਿ ਰਿਹਾ ਜੀ ਡੇਹਲੋਂ ਜਾਣਾ ਵਾ, ਕੋਈ ਕਹਿ ਰਿਹਾ ਜੀ ਇਧਰੋਂ ਮੁੱਲਾਪੁਰ ਜਾਣਾ, ਜਗਰਾਉਂ ਜਾਣਾ, ਮੋਗੇ ਜਾਣਾ, ਮਤਲਬ ਕਿੱਡੀ ਦੂਰ ਤੋਂ ਸੰਗਤ ਆ ਰਹੀ ਹੈ। ਬਸ ਇਦਾਂ ਹੀ ਬਾਬਾ ਦੀਪ ਸਿੰਘ ਜੀ ਸਾਰਿਆਂ ਤੇ ਕਿਰਪਾ ਕਰਦੇ ਰਹਿਣ।
ਮਨੋਕਾਮਨਾ ਪੂਰੀ ਹੋਈ ਹੈ, ਬੱਚਾ ਮਹਾਰਾਜ ਦੇ ਦਰ ਤੇ ਆ ਕੇ ਬੋਲਣ ਲੱਗ ਪਿਆ, ਕਿਰਪਾ ਉਹਦੀ।
ਅੱਛਾ, ਪਹਿਲਾਂ ਬੋਲਿਆ ਨਹੀਂ ਸੀ?
ਹਾਂਜੀ।
ਕਈ ਡਾਕਟਰਾਂ ਨੂੰ ਵੀ ਦਿਖਾਇਆ?
ਬਸ ਹੁਣ ਡਾਕਟਰ ਇਹੀ ਹੈ, ਗੁਰੂ ਰਾਮਦਾਸ ਜੀ ਦੇ ਦਰ ਤੋਂ, ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਸਭ ਕੁਝ ਮਿਲਿਆ, ਡਾਕਟਰ ਨਹੀਂ ਦਿਖਾਉਂਦੇ ਅਸੀਂ।
ਸਵੇਰ ਹੁੰਦੀ ਹੈ, ਸਾਨੂੰ ਪਤਾ ਹੁੰਦਾ ਕਿ ਅੱਜ ਬੁੱਧਵਾਰ ਹੈ, ਆਪਾਂ ਸਵੇਰੇ ਸਵੇਰੇ ਫਟਾਫਟ ਸਾਰਾ ਘਰ ਦਾ ਕੰਮ ਨਿਬੇੜੀਦਾ ਹੈ ਤੇ ਬਸ ਇੰਨਾ ਹੀ ਹੁੰਦਾ ਕਿ ਬਈ ਬਾਬਾ ਜੀ ਦੇ ਦਰ ਤੇ ਚੁਪਹਿਰਾ ਆਪਾਂ ਜਾਣਾ ਹੈ।
ਵੀ ਹਰ ਬੁੱਧਵਾਰ ਚੁਪਹਿਰਾ ਸਾਹਿਬ
ਜਾਣਾ ਹੀ ਜਾਣਾ ਹੈ। ਭਾਵੇਂ ਕੁਛ ਹੋ ਜਾਏ ਦੁਨੀਆ ਅੰਦਰ ਤੇ, ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਆਪਾਂ ਆਣਾ ਹੀ ਆਣਾ।
ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਕਿਉਂਕਿ ਚੁਪਹਿਰਾ ਕਹਿੰਦੇ ਨੇ, ਜਿਹੜੇ ਚੁਪਹਿਰਾ ਕੱਟ ਲੈਂਦੇ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਹ ਗੱਲ ਇਹ ਸੰਗਤ ਨੂੰ ਕਹਾਂਗਾ ਜੀ, ਇੱਥੇ ਆਓ, ਦਰਸ਼ਨ ਦਿਓ, ਇਹ ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਕਿ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਸੰਗਤਾਂ ਦਾ ਇਸ ਬਾਰੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰੀਤਮ ਸਿੰਘ ਖਾਲਸਾ ਜੀ, ਮੈਂ ਕਥਾਵਾਚਕ ਹਾਂ।
ਜੀ ਬਾਬਾ ਜੀ।
ਅੱਜ ਹਾਜ਼ਰੀ ਭਰਨ ਆਏ ਸੀ। ਤਾਂ ਬੜਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ। ਸੰਗਤਾਂ ਇੱਥੇ ਸੇਵਾਵਾਂ ਕਰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜੀਆਂ ਹੋਈਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਡਲੇ ਨੇ ਬਾਬਾ ਦੀਪ ਸਿੰਘ ਜੀ। ਤੇ ਜਿਵੇਂ ਲਾਡਲਾ ਕੋਈ ਬੱਚਾ ਹੁੰਦਾ ਨਾ, ਐਦਾਂ ਲਾਡਲੇ ਨੇ। ਮਹਾਰਾਜ ਨੇ ਆਪਣੇ ਸਿੱਖਾਂ ਨੂੰ ਵਡਿਆਈਆਂ ਦਿੱਤੀਆਂ ਨੇ ਕਿ ਜੇ ਤੇਰੇ ਦਰ ਤੇ ਵੀ ਕੋਈ ਅਰਦਾਸ ਕਰੇਗਾ ਨਾ, ਬੇਨਤੀ ਕਰੇਗਾ, ਉਹਦੀਆਂ ਵੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਦੀ ਹੈ। ਅੱਜ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ, ਉਹਨਾਂ ਦੀਆਂ ਵੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬਸ ਤੁਸੀਂ ਦੇਖ ਸਕਦੇ ਹੋ ਕਿੰਨਾ ਠਾਠਾ ਮਾਰਦਾ ਇਕੱਠ ਹੈ। ਆਏ ਸੀ, ਸੇਵਾ ਵੀ ਕੀਤੀ ਤੇ ਅਸੀਸ ਵੀ ਮਿਲੀ ਮਹਾਰਾਜ ਦੇ ਘਰੋਂ। ਤੇ ਇਦਾਂ ਹੀ ਸੰਗਤਾਂ ਨੂੰ ਬੇਨਤੀ ਕਰਾਂਗੇ, ਗੁਰੂ ਸ਼ਬਦ ਨਾਲ ਜੁੜੋ, ਬਾਣੀ ਨਾਲ ਜੁੜੋ, ਸੱਚ ਨਾਲ ਜੁੜੋ, ਸੇਵਾ ਸਿਮਰਨ ਨਾਲ ਜੁੜ ਕੇ ਆਪਣੇ ਜੀਵਨ ਨੂੰ ਵਧੀਆ ਬਣਾਓ।
ਬਾਬਾ ਜੀ, ਜੇ ਗੱਲ ਕੀਤੀ ਜਾਵੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਵਾ?
ਦੇਖੋ ਜੀ, ਗੱਲ ਮਹਾਰਾਜ ਦੀ ਬਾਣੀ ਨੇ ਇਕੱਲਾ ਇੱਕ ਦਿਨ ਦਾ ਨਹੀਂ ਕੀਤਾ। ਉਹ ਤਾਂ ਦੇਖੋ ਕੋਈ ਵੀ ਸਮਾਗਮ ਰੱਖਿਆ ਜਾਂਦਾ, ਉਹ ਦਿਨ ਤੈਅ ਹੋ ਜਾਂਦਾ ਵਾ। ਇੱਥੇ ਤਾਂ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰਬ੍ਰਹਮ ਫਿੱਟ ਭਲੇਰੀ ਰੁੱਤ। ਗੱਲ ਹੈ ਕਿ ਕੋਈ ਵੀ ਸਮਾਗਮ ਦਾ ਇੱਕ ਦਿਨ ਤੈਅ ਕੀਤਾ ਜਾਂਦਾ ਵਾ। ਇਦਾਂ ਹੀ ਇੱਥੇ ਬੁੱਧਵਾਰ ਦਾ ਦਿਨ ਲੱਗਦਾ ਹੈ, ਕਿਤੇ ਐਤਵਾਰ ਨੂੰ ਸੰਗਤ ਜੁੜਦੀ ਹੈ, ਕਿਤੇ ਸੋਮਵਾਰ ਨੂੰ ਜੁੜਦੀ ਹੈ। ਕੋਈ ਦਿਨ ਦਾ ਨਹੀਂ ਮਸਲਾ, ਬਸ ਇਹ ਸੰਗਤ ਆਉਂਦੀ ਹੈ। ਔਰ ਤੁਸੀਂ ਦੇਖੋ ਕਿੰਨਾ ਠਾਠਾ ਮਾਰਦਾ ਇਕੱਠ ਹੈ, ਮਤਲਬ ਸੰਗਤ ਜੁੜੀ ਹੈ। ਔਰ ਮੈਂ ਇਹ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ ਵਾਂ, ਜਿਹੜੇ ਬੜਾ ਸੋਹਣਾ ਉਪਰਾਲਾ ਕਰਦੇ ਆ, ਇੱਥੋਂ ਦੇ ਸੇਵਾਦਾਰਾਂ ਦਾ, ਹੋਰ ਬੜੇ ਸੇਵਾਦਾਰ ਜਿਹੜੇ ਆਲੇ ਦੁਆਲੇ ਲੰਗਰ ਦੀ ਵੀ ਸੇਵਾ ਕਰਦੇ। ਉਹ ਸੰਗਤਾਂ ਤੋਂ ਮੈਂ ਸੁਣ ਰਿਹਾ ਸੀ, ਕੋਈ ਕਹਿ ਰਿਹਾ ਜੀ ਡੇਹਲੋਂ ਜਾਣਾ ਵਾ, ਕੋਈ ਕਹਿ ਰਿਹਾ ਜੀ ਇਧਰੋਂ ਮੁੱਲਾਪੁਰ ਜਾਣਾ, ਜਗਰਾਉਂ ਜਾਣਾ, ਮੋਗੇ ਜਾਣਾ, ਮਤਲਬ ਕਿੱਡੀ ਦੂਰ ਤੋਂ ਸੰਗਤ ਆ ਰਹੀ ਹੈ। ਬਸ ਇਦਾਂ ਹੀ ਬਾਬਾ ਦੀਪ ਸਿੰਘ ਜੀ ਸਾਰਿਆਂ ਤੇ ਕਿਰਪਾ ਕਰਦੇ ਰਹਿਣ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਇਹੀ ਅਪੀਲ ਹੈ ਕਿ ਭਾਈ ਗੁਰੂ ਵਾਲੇ ਬਣੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਸੱਚ ਤੇ ਪਹਿਰਾ ਦਿਓ। ਜੋ ਉਪਦੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਬਾ ਦੀਪ ਸਿੰਘ ਜੀ ਨੇ ਕਮਾਇਆ, ਉਸ ਤੇ ਅਸੀਂ ਵੀ ਪਹਿਰਾ ਦੇ ਕੇ ਸੱਚ ਤੇ ਚੱਲੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਕੀ ਨਾਮ ਹੈ ਭੈਣ ਜੀ?
ਮੇਰਾ ਨਾਮ ਜਸਬੀਰ ਕੌਰ ਹੈ।
ਕਿੰਨੀ ਕੁ ਦੇਰ ਹੋ ਗਈ ਇੱਥੇ?
ਸਾਨੂੰ ਹੋ ਗਏ ਨੇ 5-6 ਮਹੀਨੇ ਹੋਏ ਨੇ।
ਤੇ 5-6 ਮਹੀਨਿਆਂ 'ਚ ਕਿੰਨਾ ਕੁ ਚੇਂਜ ਆ ਗਿਆ ਜੇ ਗੱਲ ਕੀਤੀ ਜਾਵੇ?
ਚੇਂਜ ਆ ਗਿਆ, ਬਾਬਾ ਜੀ ਦਾ ਹੁਕਮ ਹੋਇਆ ਬੇਟੀ ਤੇ, ਇਹਨੂੰ ਬੋਲਣ ਸੁਣਨ ਦੀ ਪ੍ਰੋਬਲਮ ਹੈ।
ਜੀ।
ਅਸੀਂ ਇੰਨੇ ਸਾਲਾਂ ਤੋਂ ਤੇ ਇੱਥੇ ਮਹਾਰਾਜ ਦੇ ਦਰਸ਼ਨ ਨਹੀਂ ਹੋਏ ਸੀਗੇ, ਹੁਣ ਦਰਸ਼ਨ ਹੋਏ ਨੇ, ਬਾਬਾ ਜੀ ਦੀ ਬਹੁਤ ਕਿਰਪਾ ਵੇ।
ਜੀ।
ਹੁਣ ਜੋ ਬਾਬਾ ਜੀ ਦਾ ਹੁਕਮ, ਅੱਗੇ ਵੀ ਮਹਾਰਾਜ ਨੇ ਜੋ ਕਰਨਾ ਉਹਦੀ ਕਿਰਪਾ ਹੋਣੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿੰਦੇ, ਸੰਗਤ ਜੁੜੇ, ਮਹਾਰਾਜ ਦੇ ਦਰ ਤੇ ਆਵੇ, ਉਹਦੇ ਦਰ ਤੇ ਕੋਈ ਘਾਟਾ ਨਹੀਂ ਹੈਗਾ।
ਜੀ।
ਮਹਾਰਾਜ ਦੇ ਦਰ ਤੇ ਸਭ ਕੁਛ ਹੈ। ਬਾਬਾ ਦੀਪ ਸਿੰਘ ਸਭ ਦੀ ਝੋਲੀਆਂ ਭਰਦੇ ਨੇ, ਉਹਨਾਂ ਦੀ ਬਹੁਤ ਬਖਸ਼ਿਸ਼ ਹੈ, ਮਿਹਰ ਹੈ।
ਜੇ ਗੱਲ ਕੀਤੀ ਜਾਵੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਤੁਹਾਨੂੰ?
ਬੁੱਧਵਾਰ ਦਾ ਤੇ ਬਹੁਤ ਚਾਅ ਹੋਵੇ, ਹਾਂ ਬਹੁਤ ਚਾਅ ਹੋਵੇ, ਬਹੁਤ ਖੁਸ਼ੀਆਂ ਦੇਖਦੇ ਹਾਂ, ਸੰਗਤ ਦਾ ਬਹੁਤ ਕੁਛ ਹੈ, ਮਾਨ ਸਤਿਕਾਰ ਸਾਰਾ ਕੁਛ ਮਹਾਰਾਜ ਨੇ।
ਕੋਈ ਮਨੋਕਾਮਨਾ ਪੂਰੀ ਹੋਈ ਹੋਵੇ ਸੰਗਤ ਨਾਲ ਸ਼ੇਅਰ ਕਰੋਗੇ?
ਮਨੋਕਾਮਨਾ ਪੂਰੀ ਹੋਈ ਹੈ, ਬੱਚਾ ਮਹਾਰਾਜ ਦੇ ਦਰ ਤੇ ਆ ਕੇ ਬੋਲਣ ਲੱਗ ਪਿਆ, ਕਿਰਪਾ ਉਹਦੀ।
ਅੱਛਾ, ਪਹਿਲਾਂ ਬੋਲਿਆ ਨਹੀਂ ਸੀ? ਕਈ ਡਾਕਟਰਾਂ ਨੂੰ ਵੀ ਦਿਖਾਇਆ?
ਹਾਂਜੀ, ਬੋਲਦੇ ਹਾਂ। ਬਸ ਹੁਣ ਡਾਕਟਰ ਇਹੀ ਹੈ, ਗੁਰੂ ਰਾਮਦਾਸ ਜੀ ਦੇ ਦਰ ਤੋਂ, ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਸਭ ਕੁਝ ਮਿਲਿਆ। ਡਾਕਟਰ ਨਹੀਂ ਦਿਖਾਉਂਦੇ ਅਸੀਂ, ਬਸ ਉਹਦੇ ਦਰ ਤੇ ਹੀ ਸਭ ਕੁਝ ਹੈ, ਉਹਦੀ ਮਿਹਰ, ਉਹਦੀ ਬਖਸ਼ਿਸ਼, ਉਹਦੇ ਭਰੋਸੇ ਤੇ ਸਾਰਾ ਕੁਝ ਹੈ।
ਹੁਣ ਇੱਥੇ ਹੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਕੀ ਨਾਮ ਹੈ?
ਮੇਰਾ ਜਸਵਿੰਦਰ ਕੌਰ।
ਤੇ ਕਿੰਨੀ ਦੇਰ ਤੋਂ ਜੁੜੇ ਹੋਏ ਹੋ?
ਮੈਂ ਪਹਿਲੇ ਵੀ ਆਂਦੀ ਸੀ ਤੇ ਵਿੱਚ ਥੋੜਾ ਮੇਰਾ ਗੈਪ ਪੈ ਗਿਆ, ਮੈਂ ਆ ਨਹੀਂ ਪਾਈ। ਪਹਿਲੇ ਮੇਰੀ ਬੇਟੀ ਦੀ ਮੈਰਿਜ ਨਹੀਂ ਹੋਈ ਸੀ, ਉਹਨੇ ਹੀ ਮੈਨੂੰ ਬਾਬਾ ਜੀ ਦੇ ਨਾਲ ਜੋੜਿਆ ਸੀ। ਉਹ ਇੱਧਰੋਂ ਆਂਦੀ ਸੀ ਕਾਲਜ ਤੋਂ ਤੇ ਇੱਥੇ ਮੱਥਾ ਟੇਕਦੀ ਸੀ, ਪਾਠ ਕਰਦੀ ਸੀ। ਫਿਰ ਉਹ ਮੈਨੂੰ ਲੈ ਕੇ ਆਉਣ ਲੱਗ ਪਈ, ਮੈਂ ਵੀ ਆਉਣ ਲੱਗ ਪਈ। ਮੇਰੀ ਮਨੋਕਾਮਨਾ ਪੂਰੀ ਹੋਈ, ਬੇਟੀ ਮੇਰੀ ਬਾਹਰ ਚਲੀ ਗਈ, ਬਾਬਾ ਜੀ ਨੇ ਕਿਰਪਾ ਕੀਤੀ ਹੈ। ਤੇ ਦੂਜੀ ਬੇਟੀ ਦੀ ਸ਼ਾਦੀ ਅੱਛੇ ਘਰ ਵਿੱਚ ਹੋਈ। ਬਾਬਾ ਜੀ ਨੂੰ ਮੈਂ ਮੰਗ ਕੀਤੀ ਸੀ ਕਿ ਬਾਬਾ ਜੀ ਮੇਰੀ ਬੇਟੀ ਦੂਜੀ ਦੀ ਸ਼ਾਦੀ ਅੱਛੇ ਘਰ ਵਿੱਚ ਹੋਏ, ਬਹੁਤ ਵਧੀਆ ਘਰ ਵਿੱਚ ਹੋਈ।
ਜੀ।
ਤੇ ਹੁਣ ਬਾਬਾ ਜੀ ਨੇ 5-6 ਮਹੀਨਿਆਂ ਤੋਂ ਫਿਰ ਆਪਣੇ ਨਾਲ ਜੋੜਿਆ। ਬਸ ਹੁਣ ਬਾਬਾ ਜੀ ਅੱਗੇ ਇਹੀ ਅਰਦਾਸ ਹੈ ਕਿ ਬਾਬਾ ਜੀ ਬਾਕੀ ਮੇਰੇ ਬੇਟੇ ਦਾ ਕੰਮ ਕਾਜ ਚੰਗਾ ਹੋਵੇ, ਕਾਰੋਬਾਰ ਸਹੀ ਕਰੇ, ਤੇ ਬਸ ਹੋਰ ਕੋਈ ਮਨੋਕਾਮਨਾ ਨਹੀਂ।
ਜੇ ਗੱਲ ਕੀਤੀ ਜਾਵੇ ਬੁੱਧਵਾਰ ਦਾ ਹੁਣ ਤੁਹਾਨੂੰ ਕਿੰਨਾ ਕੁ ਚਾਅ ਹੁੰਦਾ?
ਬਹੁਤ ਚਾਅ ਹੁੰਦਾ ਹੈ। ਬਸ ਸਵੇਰ ਹੁੰਦੀ ਹੈ, ਸਾਨੂੰ ਪਤਾ ਹੁੰਦਾ ਕਿ ਅੱਜ ਬੁੱਧਵਾਰ ਹੈ, ਆਪਾਂ ਸਵੇਰੇ ਸਵੇਰੇ ਫਟਾਫਟ ਸਾਰਾ ਘਰ ਦਾ ਕੰਮ ਨਿਬੇੜੀਦਾ ਤੇ ਬਸ ਇੰਨਾ ਹੀ ਹੁੰਦਾ ਕਿ ਬਈ ਬਾਬਾ ਜੀ ਦੇ ਦਰ ਤੇ ਚੁਪਹਿਰਾ ਆਪਾਂ ਜਾਣਾ ਹੈ।
ਜੀ, ਹਰ ਬੁੱਧਵਾਰ ਚੁਪਹਿਰਾ ਸਾਹਿਬ।
ਜਾਣਾ ਹੀ ਜਾਣਾ ਹੈ, ਭਾਵੇਂ ਕੁਛ ਹੋ ਜਾਏ ਦੁਨੀਆ ਇੱਧਰ ਤੋਂ, ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਆਪਾਂ ਆਣਾ ਹੀ ਆਣਾ ਹੈ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਅਰਦਾਸ ਕਰਨੇ ਆ ਕਿ ਬਾਬਾ ਜੀ ਅੱਗੇ ਸਭ ਦੀ ਮਨੋਕਾਮਨਾ ਪੂਰਨ, ਸੰਗਤਾਂ ਜੁੜਨ ਬਾਬਾ ਜੀ ਦੇ ਨਾਲ, ਆਪਣੀ ਮਨੋਕਾਮਨਾ ਅਰਦਾਸ ਕਰਨ ਬਾਬਾ ਜੀ ਅੱਗੇ, ਬਾਬਾ ਜੀ ਪੂਰੀਆਂ ਕਰਦੇ ਨੇ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਪਰਮਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਪੱਖੋਵਾਲ ਰੋਡ ਤੋਂ।
ਕਿੰਨੀ ਕੁ ਦੇਰ ਹੋ ਗਈ ਆਉਂਦੇ?
ਸਾਲ ਹੋ ਗਿਆ ਜੀ ਅੰਦਰ।
ਸਾਲ ਦੇ ਵਿੱਚ ਕਿੰਨਾ ਚੇਂਜ ਆ ਗਿਆ ਜੀ?
ਬਹੁਤ ਚੇਂਜ ਆ ਗਿਆ ਵਾਹਿਗੁਰੂ ਜੀ। ਹਾਂਜੀ।
ਜਿਵੇਂ ਕਿ?
ਜਿਵੇਂ ਕਿ ਬਹੁਤ ਵਧੀਆ ਲੱਗਦਾ ਆਉਣਾ ਇੱਥੇ। ਤੋੜ ਲੱਗਦੀ ਇੱਥੇ ਆਉਣ ਦੀ, ਫਟਾਫਟ ਜਾਈਏ ਆਪਣੇ ਸੇਵਾ
ਬੁੱਧਵਾਰ ਦਾ ਜੇ ਗੱਲ ਕੀਤੀ ਜਾਵੇ, ਕਿੰਨਾ ਕੁ ਚਾਅ ਹੁੰਦਾ ਵਾ?
ਬਹੁਤ ਚਾਅ ਹੁੰਦਾ ਜੀ, ਰਾਤ ਨੂੰ ਨੀਂਦ ਨਹੀਂ ਆਉਂਦੀ ਮੰਗਲਵਾਰ ਵੀ ਜਾਣਾ ਹੀ ਜਾਣਾ ਸੇਵਾ ਕਰਨ। ਬਸ ਇੱਥੇ ਐ ਹੁੰਦਾ ਵੀ ਇੱਥੇ ਰਹੀਏ ਬਸ।
ਤੇ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਹਾਂਜੀ, ਹੋ ਰਹੀਆਂ, ਸਾਰੀਆਂ ਹੋ ਰਹੀਆਂ ਜੀ ਮਨੋਕਾਮਨਾ ਪੂਰੀ।
ਤੇ ਸੰਗਤਾਂ ਨੂੰ ਕੀ ਕਹੋਗੇ ਭੈਣ ਜੀ?
ਸੰਗਤਾਂ ਨੂੰ ਇਹੀ ਕਹੂੰਗੀ ਵੀ ਆਪਣੇ ਇੱਥੇ ਆਇਆ ਕਰੋ, ਮੱਥਾ ਟੇਕਿਆ ਕਰੋ, ਚੁਪਹਿਰਾ ਕੱਟਿਆ ਕਰੋ, ਸਭ ਕੁਝ ਇੱਥੇ ਮਿਲਦਾ। ਹਾਂਜੀ, ਇਹੀ ਕਹੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਜੀ?
ਬਾਬਾ ਜੀ, ਮੇਰਾ ਨਾਮ ਜਪਨੀਤ ਸਿੰਘ ਹੈ।
ਜੀ, ਕਿੱਥੋਂ ਆਉਂਦੇ ਹੋ ਪਹਿਲਾਂ ਤਾਂ ਇਹ ਦੱਸੋ ਜਰਾ।
ਬਾਬਾ ਜੀ, ਮੈਂ ਸਹਾਰਨਪੁਰ ਤੋਂ ਆਉਂਦਾ।
ਸਹਾਰਨਪੁਰ ਤੋਂ ਸਪੈਸ਼ਲ ਆਉਂਦੇ ਹੋ?
ਬਾਬਾ ਜੀ, ਸਪੈਸ਼ਲੀ ਬਸ ਜਦੋਂ ਬਾਬਾ ਜੀ ਬੁਲਾ ਲੈਂਦੇ ਨੇ। ਹਾਂ, ਹਰ ਬੁੱਧਵਾਰ ਤੇ ਆਇਆ ਨਹੀਂ ਜਾਂਦਾ ਬਾਬਾ ਜੀ, ਕਿਉਂਕਿ ਹਰ ਬੁੱਧਵਾਰ ਕਿਉਂਕਿ ਕੰਮ ਵੀ ਹੈ। ਬਾਕੀ ਜਦੋਂ ਬਾਬਾ ਜੀ ਦੇ ਹੁਕਮ ਹੋ ਜਾਂਦਾ ਉਦੋਂ ਆ ਜਾਂਦੇ ਨੇ।
ਤੇ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਹਾਂਜੀ ਬਾਬਾ ਜੀ, ਮਨੋਕਾਮਨਾ ਬਾਬਾ ਜੀ, ਇੱਕ ਤਾਂ ਸਾਡਾ ਘਰ ਬਣ ਗਿਆ ਬਾਬਾ ਜੀ ਨਾਲ, ਕਿਉਂਕਿ ਪਹਿਲਾਂ ਨਹੀਂ ਸੀਗਾ, ਸੀਗਾ ਲੇਕਿਨ ਪੁਰਾਣਾ ਸੀਗਾ, ਹੁਣ ਨਇਆ ਬਣ ਗਿਆ ਬਾਬਾ ਜੀ।
ਬਾਬਾ ਜੀ ਦੀ ਕਿਰਪਾ।
ਹਾਂਜੀ, ਬਾਕੀ ਤੰਦਰੁਸਤੀਆਂ ਬਾਬਾ ਜੀ ਕੋਲ ਬੜੀ ਬੜੀ ਕਿਰਪਾ ਹੈਗੀ ਹੈ ਇਸ ਬਾਬਾ ਜੀ ਦੀ। ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਜਦੋਂ ਮੈਂ ਵੀ ਦੇਖ ਸੇਵਾ ਵੀ ਬਹੁਤ ਕੀਤੀ ਹੈ ਬਾਬਾ ਜੀ ਕੋਲ ਲੜ ਲੱਗ ਕੇ, ਤਾਂ ਹੀ ਬਾਬਾ ਜੀ ਦੇ ਲੜ ਲੱਗੇ ਹੋਏ ਜੀ ਬਾਬਾ ਜੀ, ਬਾਬਾ ਜੀ, ਹਾਂਜੀ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਜੀ ਇਹੀ ਕਹਿਣਾ ਚਾਹਾਂਗਾ ਜੀ, ਸੰਗਤ ਆਉਂਦੇ ਨੇ, ਦੇਖੋ ਸਭ ਦੀ ਮਨੋਕਾਮਨਾ ਪੂਰੀ ਹੁੰਦੀਆਂ ਨੇ, ਠੀਕ ਹੈ ਨਾ। ਬਾਕੀ ਇਹ ਜਿਹੜਾ ਚੁਪਹਿਰਾ ਸਾਹਿਬ ਹੈ, ਇਹਦੇ ਬਾਰੇ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਕਿਉਂਕਿ ਚੁਪਹਿਰਾ ਕਹਿੰਦੇ ਨੇ ਜਿਹੜੇ ਚੁਪਹਿਰਾ ਕੱਢ ਲੈਂਦੇ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਹ ਗੱਲ ਇਹ ਸੰਗਤ ਨੂੰ ਕਹਾਂਗਾ ਜੀ, ਇੱਥੇ ਆਓ, ਦਰਸ਼ਨ ਦਿਓ, ਇਹ ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਲੋਹਾਰੇ ਤੋਂ ਆ ਰਿਹਾ ਜੀ।
ਕਿੰਨੀ ਕੁ ਦੇਰ ਹੋ ਗਈ ਆਉਂਦੇ?
9 ਮਹੀਨੇ ਹੋ ਗਏ ਜੀ ਆਪਾਂ ਨੂੰ।
ਤੇ ਕਿੰਨਾ ਚੇਂਜ ਆ ਗਿਆ ਜੀ ਗੱਲ?
ਘਰਦਿਆਂ ਦੇ ਬਹੁਤ ਜ਼ਖਮ ਸੀ, ਬਹੁਤ 10 ਸਾਲ ਬਿਮਾਰ ਸਨ ਹੋਏ ਉਹਨਾਂ ਨੂੰ। ਇੱਥੇ ਸਤਿਗੁਰੂ ਦੇ ਲੜ ਲੱਗੇ ਆ, ਉਹਨਾਂ ਨੇ ਕਿਰਪਾ ਕਰਤੀ ਹੈ। ਬਾਕੀ ਪੰਜਵੇਂ ਪਾਤਸ਼ਾਹ ਨੇ, ਗੁਰੂ ਅਰਜਨ ਮਹਾਰਾਜ ਨੇ ਕਿਰਪਾ ਕੀਤੀ ਹੈ, ਉੱਥੋਂ ਵੀ ਠੀਕ ਹੋਏ ਨੇ। ਬਾਕੀ ਇਹਨਾਂ ਦੀ ਵੀ ਰਹਿਮਤ ਹੋਈ ਹੈ, ਬਹੁਤ ਜ਼ਿਆਦਾ ਫਰਕ ਪਿਆ ਜੀ।
ਜੇ ਗੱਲ ਕੀਤੀ ਜਾਵੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਉਹਨਾਂ ਨੂੰ?
ਬਹੁਤ ਮਨ ਚ ਆਉਂਦਾ ਵੀ ਜਲਦੀ ਜਲਦੀ ਬੁੱਧਵਾਰ ਆਵੇ ਜੀ, ਵੀ ਬਾਬਾ ਜੀ ਦੇ ਦਰਸ਼ਨ ਕਰੀਏ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀਏ, ਸੇਵਾ ਕਰੀਏ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀਰ ਭਰਾਵਾਂ ਨੂੰ ਵੀ ਆਪਣਾ ਸਮਾਂ ਸੋ ਟਮਾਂ ਕੱਢ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੋ। ਦੁੱਖ ਦੂਰ ਸਭ ਟੁੱਟਦੇ ਨੇ ਮਾਲਕ ਦੇ ਘਰੇ ਆ ਕੇ। ਦੁੱਖ ਵੀ ਉਹੀ ਦਿੰਦੇ ਨੇ, ਸੁੱਖ ਵੀ ਉਹੀ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।